ਇੱਕ ਸਕੂਟੀ ਤੋਂ ਹੀ ਕਹਿੰਦੇ ਇੰਨਾ ਮਸਲਾ ਵੱਧ ਗਿਆ ਹੈ, ਨਕੋਦਰ ਵਾਲੇ ਲਵਲੀ ਪਲਾਈਵੁੱਡ ਜਿਹੜੇ ਹੈਗੇ ਆ ਏਜੰਸੀ ਵਾਲੇ ਉਹਨਾਂ ਦਾ, ਤੇ ਉਹ ਮਸਲਾ ਬਹੁਤ ਜ਼ਿਆਦਾ ਵੱਧ ਗਿਆ। ਕੀ ਕਾਰਨ ਹੈ ਜੀ ਉਹਦਾ, ਕੀ ਉਹਨੂੰ ਸਪਸ਼ਟ ਕਰਿਓ ਥੋੜ੍ਹਾ ਜਿਹਾ।
ਨਹੀਂ, ਦੇਖੋ, ਲਵਲੀ ਗਰੁੱਪ ਹੈ ਜਿਹੜਾ, ਲਵਲੀ ਯੂਨੀਵਰਸਿਟੀ ਵਾਲੇ ਮਿੱਤਲ ਸਾਹਿਬ ਮੈਂਬਰ ਪਾਰਲੀਮੈਂਟ, ਸਾਫ਼ ਹੈ ਜੀ ਕਿ ਕਾਰੋਬਾਰੀ ਅਗਲੇ ਕਾਰੋਬਾਰੀ ਕਹਿੰਦੇ ਕਹਾਉਂਦੇ ਕਾਰੋਬਾਰੀ ਹੈ ਜੀ, ਤੇ ਉਹਨਾਂ ਦਾ ਸਫ਼ਰ ਵੀ ਆ, ਉਹ ਵੀ ਇੱਕ ਜਰਨੀ ਹੈ।
ਹੂੰ ਜੀ ਬਿਲਕੁਲ ਹੂੰ ਕਹਿੰਦੇ ਕਹਾਉਂਦੇ ਕਾਰੋਬਾਰੀ ਹੈ। ਹੂੰ ਜੀ।
ਜਲੰਧਰੀ ਸਾਰੇ ਜਾਣਦੇ ਆ ਕਿ ਕਿਸ ਤਰ੍ਹਾਂ ਹਲਵਾਈ ਦੀ ਦੁਕਾਨ ਤੋਂ ਸਭ ਲਵਲੀ ਆਟੋ ਪੰਜਾਬ ਦੇ ਵੱਡੇ ਆਟੋ ਜਿਹੜੇ ਡੀਲਰ ਆ ਉਹਨਾਂ ਚੋਂ ਇੱਕ ਹੈ।
ਜੀ ਜੀ
ਗਾਂਹ ਪਲਾਈਵੁੱਡ ਵਾਲਾ ਵੀ ਆ ਗਿਆ, ਪੜ੍ਹਾਈ ਦੇ ਖੇਤਰ 'ਚ ਵੀ ਆ ਗਿਆ, ਹੌਲੀ ਹੌਲੀ ਇਦਾਂ ਹੀ ਵੱਧਦੇ ਗਏ ਤੇ ਕਈ ਖੇਤਰਾਂ 'ਚ ਆ ਜਾਣਗੇ ਜੀ।
ਹੂੰ ਜੀ।
ਦੂਜੇ ਪਾਸੇ ਮਸਲਾ ਜਿਹੜਾ ਉਹ ਇਹ ਆ ਕਿ ਉਧਰ ਵੀ ਫਰਮਾਂ ਤਕੜੀਆਂ ਨੇ, ਠੀਕ ਹੈ ਨਾ ਜੀ।
ਜੀ।
ਤਾਂ ਗੱਲ ਕੀ ਆ ਕਿ ਉਹ ਜਿਹੜਾ ਤੁਸੀਂ ਦੱਸ ਰਹੇ ਹੋ ਲਵਲੀ ਪਲਾਈਵੁੱਡ ਵਾਲੇ, ਉਹਨਾਂ ਦੇ ਗੋਦਾਮ ਦੇ ਅੱਗੇ ਕਿਤੇ ਕੋਈ ਇਹਨਾਂ ਦਾ ਕਰਮਚਾਰੀ ਆਇਆ, ਉਹਨੇ ਕੋਈ ਸਕੂਟੀ ਪਾਰਕ ਕਰ ਦਿੱਤੀ, ਸਕੂਟੀ ਪਾਰਕ ਕਰ ਦਿੱਤੀ, ਉੱਥੋਂ ਝਗੜਾ ਹੋ ਗਿਆ, ਝਗੜਾ ਹੋ ਗਿਆ, ਉਹ ਹੁਣ ਉਹਨਾਂ ਤੇ ਦੋਸ਼ ਲਾਉਂਦੇ, ਉਹਨਾਂ ਤੇ ਦੋਸ਼ ਲਾਉਂਦੇ ਆ।
ਹੂੰ ਹੂੰ
ਦੂਜੇ ਪਾਸੇ ਇੱਕ ਹੋਰ ਸ਼ਾਇਦ ਇਮੀਗ੍ਰੇਸ਼ਨ ਸੈਕਟਰ ਦੀ ਆ ਫਰਮ, ਰਿਚੀ ਟਰੈਵਲਸ ਸ਼ਾਇਦ, ਕਿਉਂਕਿ ਜਿਹਦੇ ਨਾਲ ਝਗੜਾ ਹੋਇਆ ਉਹ ਉਹਨਾਂ ਦਾ ਰਿਸ਼ਤੇਦਾਰ ਸੀ, ਉਹ ਵੀ ਕਾਰੋਬਾਰੀ ਸੀ, ਸੂਰਤ ਸਿਉਂ।
ਜੀ, ਹੂੰ
ਉਹ ਸੂਰਤ ਸਿਉਂ ਕਹਿੰਦਾ ਕਿ ਮੇਰੀ ਪੱਗ ਲਾਹੀ ਇਹਨਾਂ ਨੇ, ਲਵਲੀ ਦੇ ਕਰਿੰਦਿਆਂ ਨੇ, ਮਤਲਬ ਕਿ Lovely Group ਦੇ ਕਰਿੰਦਿਆਂ ਨੇ।
ਜ਼ਿਆਦਾ ਹੀ ਮਸਲਾ ਵੱਧ ਗਿਆ। ਜੀ।
ਉਹ ਕਹਿੰਦੇ ਸਾਡਾ ਕਰਮਚਾਰੀ ਇਹਨਾਂ ਨੇ ਭੜਕਾਤਾ, ਉਹਨੂੰ ਅਗਵਾ ਕਰ ਲਿਆ।
ਹੂੰ
ਸ਼ਾਇਦ ਜਿਹੜਾ ਉਹ ਰਿਚੀ ਟਰੈਵਲਸ ਦਾ ਮਾਲਕ, ਉਹਦਾ ਮੁੰਡਾ ਰਿਚੀ,
ਹੂੰ
ਉਹਨਾਂ ਸਮੇਤ ਚਾਰ ਬੰਦਿਆਂ ਤੇ ਪਰਚਾ ਵੀ ਹੋ ਗਿਆ, ਸ਼ਾਇਦ ਗ੍ਰਿਫਤਾਰੀਆਂ ਵੀ ਹੋਈਆਂ ਨੇ ਮੇਰੇ ਖਿਆਲ ਦੇ ਨਾਲ।
ਪਰਚਾ ਵੀ ਹੋ ਜੀ।
ਮਤਲਬ ਕਿ ਮਾਮਲਾ ਇੱਥੋਂ ਤੱਕ ਚਲੇ ਗਿਆ ਕਿ ਕੁਝ ਨਿਹੰਗ ਸਿੰਘ ਜਾਂ ਸਿੱਖ ਜਥੇਬੰਦੀਆਂ ਉਹ ਪ੍ਰਦਰਸ਼ਨ ਕਰਨ ਵੀ ਗਏ ਨੇ, ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈਂਦੀ ਆ ਇਹੋ ਜਿਹੇ ਮੌਕੇ ਤੇ, ਕਿਉਂਕਿ ਪੱਗ ਲੱਥੀ ਦਾ ਵੀ ਮਸਲਾ ਬਣ ਗਿਆ ਨਾ,
ਹੂੰ ਬਿਲਕੁਲ ਜੀ, ਇਹ ਵੱਖਰਾ ਮਸਲਾ ਹੋ ਜਾਂਦਾ ਬਿਲਕੁਲ।
ਦੋਸ਼ ਲੱਗਿਆ ਕਿ ਪੱਗ ਲਾਹ ਦਿੱਤੀ ਗਈ ਹੈ ਇਹਨਾਂ ਦੇ ਕਰਿੰਦਿਆਂ ਬੰਨਿਓ, ਯਾਨੀ ਕਹਿ ਲਓ ਕਿ ਕਾਰੋਬਾਰੀ ਧਿਰਾਂ ਦਾ ਝਗੜਾ ਬਣ ਗਿਆ। ਤੇ ਝਗੜਾ ਕਾਹਦਾ? ਸਕੂਟੀ ਪਾਰਕਿੰਗ ਤੋਂ।
ਜੀ ਬਿਲਕੁਲ, ਛੋਟੀ ਜਿਹੀ ਗੱਲ ਤਾਂ।
ਇਹ ਬੜਾ ਮਸਲਾ ਜੇ। ਮੈਂ ਹੁਣ ਫਿਰ ਗੱਲ ਉਹ ਪਹੁੰਚਾਂ ਕਿ ਉੱਥੇ ਆ ਜਾਣੀ ਆ ਆਪਣੀ ਕੋਈ ਡਰ। ਉਹ ਆਂਦੇ ਹੁੰਦੇ ਆ ਬਈ, ਜਿਵੇਂ ਆਂਦੇ ਹੁੰਦੇ ਨਾ ਕਿ ਕੀੜੀ ਲਈ ਠੂਠਾ ਹੀ ਦਰਿਆ, ਸਾਡੇ ਲਈ ਤੇ ਚੰਡੀਗੜ੍ਹ ਹੀ ਦੂਜਾ ਮੁਲਕ ਹੈ ਭਰਾਵੋ, ਸਿੱਧੀ ਗੱਲ, ਅਸੀਂ ਹੋਰ ਤੇ ਕਿਤੇ ਜਾਣ ਜੋਗੇ ਨਹੀਂ।
ਹੂੰ ਬਿਲਕੁਲ ਜੀ।
ਤੇ ਮੈਂ ਉੱਥੇ ਵੇਖਿਆ ਪਾਰਕਿੰਗ ਵਾਸਤੇ ਮੋਹਾਲੀ 'ਚ, ਅਰੇ ਸਾਹਿਬ ਉੱਥੇ ਕਿਤੇ ਕੋਈ ਇੰਨੀ ਜਗ੍ਹਾ ਹੁੰਦੀ, ਸਕੂਟਰ ਟੇਢਾ ਕਰਕੇ ਲਾਇਆ ਹੁੰਦਾ।
ਹੂੰ
ਮੈਂ ਕਿਹਾ ਯਾਰ ਇਹ ਸਕੂਟਰ ਸਾਰੇ ਟੇਢੇ ਕਰਕੇ ਕਿਉਂ ਲਾਉਂਦੇ ਨੇ, ਹੈਂ?
ਆਹੋ, ਜੀ।
ਨਹੀਂ ਯਾਰ ਕਿਤੇ ਸਾਡੇ ਵਰਗਾ ਬਾਹਰੋਂ ਆਇਆ ਕਿਤੇ ਕਾਰ ਪੂਰੀ ਖਿਲਾਰ ਲੈਂਦਾ। ਉਹ ਕਹਿੰਦੇ ਇਸੇ ਕਰਕੇ ਤੇ ਖਿਲਾਰਦੇ ਨੇ ਕਿ ਕੋਈ ਸ਼ਾਮ ਨੂੰ ਸਾਡੀ ਗੱਡੀ ਜਿਹੜੀ ਉਹ ਬਾਹਰ ਨਾ ਰਹਿ ਜਾਵੇ।
ਹੂੰ ਆਹੋ, ਬਾਹਰ ਨਾ ਖਿਲਾ ਦੇ।
ਲਓ ਕਿਸੇ ਦੇ ਘਰ ਅੱਗੇ ਉਦਾਂ ਹੀ ਖਲੋ ਜਾਓ, ਖਾਲੀ ਜਗ੍ਹਾ ਤੇ ਖਿਲਾਰ ਦਿਓ ਕੋਈ ਚੀਜ਼, ਉਹ ਉੱਤੋਂ ਪੈ ਜਾਂਦਾ, ਅਰੇ ਆਗੇ ਘਰ ਆ ਗਏ, ਉਹ ਪੰਜਾਬੀ ਵੀ ਨਹੀਂ ਬੋਲਦੇ, ਸਾਡੇ ਵਰਗੇ ਨੂੰ ਚਾਰ ਗਾਲਾਂ ਕੱਢ ਦੇਣ ਤੇ ਉਹ ਚਾਰ ਮਿੰਟ ਬਾਅਦ ਪਤਾ ਲੱਗਣਾ ਇਹਨਾਂ ਨੇ ਤੇ ਤੱਤੀਆਂ ਸੁਣਾ ਦਿੱਤੀਆਂ।
ਜੀ ਬਿਲਕੁਲ। ਹੂੰ ਬਿਲਕੁਲ, ਪਤਾ ਨਹੀਂ ਲੱਗਦਾ, ਸਹੀ ਹੈ ਜੀ।
ਪਾਰਕਿੰਗ ਤੋਂ ਉੱਥੇ ਝਗੜੇ ਹੁੰਦੇ ਨੇ ਸਾਹਿਬ।
ਹੁੰਦੇ ਆ ਮਿੰਟੂ ਜੀ, ਇਹ ਬਹੁਤ ਵੱਡੀ ਸਮੱਸਿਆ ਹੈ।
ਸ਼ਹਿਰਾਂ 'ਚ ਪਾਰਕਿੰਗ ਤੋਂ ਪਾਰਕਿੰਗ ਦੀ ਸਮ ਕਿਉਂਕਿ ਸ਼ਹਿਰ ਬਣੇ ਆਪਣੇ ਪੁਰਾਣੇ ਸਮਿਆਂ ਵਾਲੇ, ਤੇ ਅੱਜ ਇਹ ਜਿਹੜੀ ਆਵਾਜਾਈ ਦੀ ਵਹੀਕਲਸ ਦੀ, ਹਾਂਜੀ, ਉਹ ਸਾਧਨ ਨੇ ਜਿਹੜੇ, ਉਹਨਾਂ ਦੀ ਗਿਣਤੀ ਬੜੀ ਵਧੀ ਪਈ ਆ।
ਹੂੰ ਹੂੰ ਵਹੀਕਲਸ ਬਹੁਤ ਜ਼ਿਆਦਾ ਵੱਧ ਗਏ ਆ ਜੀ। ਹੂੰ
ਤਾਂ ਇਹ ਪਾਰਕਿੰਗ ਤੋਂ ਝਗੜਾ ਸਟਾਰਟ ਹੋਇਆ ਤੇ ਹਿਸਾਬ ਲਾ ਲਓ ਪ੍ਰਦਰਸ਼ਨਾਂ ਤੱਕ ਪਹੁੰਚ ਗਿਆ।
ਹੂੰ
ਗੱਲ ਤੇਰੇ ਤੋਂ ਤੁਰੀ ਸੀ ਡੁੱਬ ਜਾਣੀ ਹੈ, ਜਾ ਕੇ ਮੁੱਕਣੀ ਪਤਾ ਨਹੀਂ ਕਿਹੜੀ ਥਾਂ। ਤੇ ਗੱਲ ਇਹ ਆ ਕਿ ਸਕੂਟੀ ਤੋਂ ਤੁਰੀ ਜਿਹੜੀ ਗੱਲ ਆ, ਉਹ ਹੁਣ ਪਤਾ ਨਹੀਂ ਕਿੱਥੇ ਜਾ ਕੇ ਨਿਬੜਦੀ ਆ।
ਹੂੰ ਬਿਲਕੁਲ ਬਿਲਕੁਲ, ਐਫ ਆਈ ਆਰ ਤੱਕ ਤਾਂ ਪਹੁੰਚ ਗਈ ਹੈ, ਪਰ ਅਜੇ ਵੇਖੋ ਹੁਣ ਇਹ ਝਗੜਾ ਨਿਬੜ ਜੇ ਤਾਂ ਚੰਗਾ ਹੈ ਭਾਈ।